ਗ਼ੁਰਬਤ ਵੀ ਨਹੀਂ ਬਦਲ ਸਕੀ ਨਵਦੀਪ ਦੇ ਇਰਾਦਿਆਂ ਨੂੰ, ਪੰਜਾਬ ਵਿੱਚੋਂ ਸੱਤਵੇਂ ਅਤੇ ਫਾਜ਼ਿਲਕਾ ਵਿੱਚੋਂ ਰਹੀ ਅਵਲ। ਨਵਦੀਪ ਕੌਰ ਦੇ ਸਿਰ ਉੱਤੇ ਨਹੀਂ ਹੈ ਪਿਤਾ ਦਾ ਸਾਇਆ, ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਹੈ ਨਵਦੀਪ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 8ਵੀਂ ਦੇ ਨਤੀਜਿਆਂ ਵਿੱਚ ਨਵਦੀਪ ਕੌਰ ਨੇ 600 ਵਿੱਚੋਂ 594 ਅੰਕ ਹਾਸਲ ਕਰਕੇ ਫਾਜ਼ਿਲਕਾ ਜ਼ਿਲ੍ਹੇ ਵਿੱਚੋਂ ਪਹਿਲਾ ਅਤੇ ਪੰਜਾਬ ਵਿੱਚੋਂ ਸੱਤਵਾਂ ਰੈਂਕ ਹਾਸਲ ਕੀਤਾ ਹੈ। ਬੇਟੀ ਦਾ ਨਤੀਜਾ ਸੁਣ ਕੇ ਮਾਂ ਭਾਵੁਕ ਹੋ ਉੱਠੀ। ਨਵਦੀਪ ਦੀ ਵੱਡੀ ਭੈਣ ਹਰਪ੍ਰੀਤ ਕੌਰ ਹੈ, 10ਵੀਂ ਜਮਾਤ ਵਿੱਚ ਪੜ੍ਹਦੀ ਹੈ, ਨੇ ਦੱਸਿਆ ਕਿ ਨਵਦੀਪ ਪੜ੍ਹਨ 'ਚ ਬਹੁਤ ਹੁਸ਼ਿਆਰ ਹੈ। ਮੈਰਿਟ ਲਿਸਟ ਵਿੱਚ ਆਪਣਾ ਨਾਂ ਦਰਜ ਕਰਾਉਣ ਵਾਲੀ ਨਵਦੀਪ ਆਪਣੇ ਇਸ ਕਾਮਯਾਬੀ ਦਾ ਸਿਹਰਾ ਆਪਣੇ ਅਧਿਆਪਕਾਂ ਨੂੰ ਦਿੱਤਾ ਹੈ। ਉਸ ਦਾ ਕਹਿਣਾ ਹੈ ਕਿ ਉਹ ਰਾਤ ਦੇ 10 ਵਜੇ ਤੱਕ ਪੜ੍ਹਦੀ ਸੀ ਅਤੇ ਉਹ ਆਪਣੀ ਮਾਂ ਦੇ ਨਾਲ ਘਰ ਦਾ ਕੰਮ ਵੀ ਕਰਵਾਉਂਦੀ ਹੈ। ਉਸ ਦੇ ਪਿਤਾ ਦੀ ਸਾਲ 2019 ਵਿੱਚ ਮੌਤ ਹੋ ਚੁੱਕੀ ਹੈ। ਉਹ ਪੜ੍ਹ ਲਿਖ ਕੇ ਅਧਿਆਪਕ ਬਣੇਗੀ। ਨਵਦੀਪ ਕੌਰ ਦੀ ਮਾਤਾ ਕਰਮਜੀਤ ਕੌਰ ਆਪਣੀ ਬੇਟੀ ਦੇ ਜ਼ਿਲ੍ਹੇ ਵਿੱਚੋਂ ਪਹਿਲੇ ਸਥਾਨ ਤੋਂ ਸੁਣ ਕੇ ਭਾਵੁਕ ਹੋ ਗਈ। ਉਸ ਦਾ ਕਹਿਣਾ ਹੈ ਕਿ ਉਹ ਘਰ ਦੇ ਗੁਜ਼ਾਰੇ ਲਈ ਕੱਪੜੇ ਸੁਣਦੀ ਹੈ ਅਤੇ ਪਸ਼ੂ ਪਾਲ ਕੇ ਆਪਣਾ ਕੰਮ ਕਰਦੀ ਹੈ। ਇਸ ਵਿੱਚ ਉਸ ਦੀ ਬੇਟੀ ਹਰਪ੍ਰੀਤ ਕੌਰ ਅਤੇ ਨਵਦੀਪ ਕੌਰ ਪੜ੍ਹਾਈ ਦੇ ਨਾਲ-ਨਾਲ ਘਰ ਦੇ ਕੰਮ ਵਿੱਚ ਵੀ ਸਹਿਯੋਗ ਕਰਦੀਆਂ ਹਨ। ਨਵਦੀਪ ਕੌਰ ਦੀ ਵੱਡੀ ਭੈਣ ਹਰਪ੍ਰੀਤ ਕੌਰ, ਜੋ ਕਿ 10ਵੀਂ ਜਮਾਤ ਦੀ ਵਿਦਿਆਰਥਣ ਹੈ, ਉਸ ਦਾ ਕਹਿਣਾ ਹੈ ਕਿ ਉਸ ਵੱਲੋਂ ਵੀ ਆਪਣੀ ਭੈਣ ਨੂੰ ਪੜ੍ਹਾਈ ਵਿੱਚ ਮਦਦ ਕੀਤੀ ਜਾਂਦੀ ਹੈ। ਅੱਜ ਪਰਿਵਾਰ ਉਸ ਦੇ ਜ਼ਿਲ੍ਹੇ ਵਿੱਚੋਂ ਪਹਿਲੇ ਸਥਾਨ ਤੇ ਬੇਹੱਦ ਖੁਸ਼ ਹੈ।
ਕੀ ਨਾਮ ਤੁਹਾਡਾ ਜੀ?
ਜੀ।
ਤੁਹਾਡੀ ਬੇਟੀ ਦਾ ਕੀ ਨਾਮ ਹੈ?
ਨਵਦੀਪ ਕੌਰ ਜੀ।
ਤੇ ਅੱਜ ਇਹ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਨੰਬਰ ਤੇ ਰਹੀ ਆ ਔਰ ਪੰਜਾਬ ਦੇ ਵਿੱਚ ਸੱਤਵੇਂ ਨੰਬਰ ਤੇ ਆਈ ਆ।
ਹਾਂਜੀ।
ਇਹਦੀ ਮਿਹਨਤ ਨੂੰ ਤੁਸੀਂ ਕਿੰਨਾ ਕੁ ਸਮਝਦੇ ਹੋ? ਅੱਜ ਕਿੰਨਾ ਕੁ ਪਰਿਵਾਰ ਖੁਸ਼ ਹੈ?
ਬਹੁਤ ਖੁਸ਼ ਹਾਂ ਜੀ। ਅਸੀਂ ਤਾਂ ਕਿਤੇ ਸੋਚਿਆ ਹੀ ਨਹੀਂ ਸੀ ਵੀ ਸਾਡੇ ਗਰੀਬਾਂ ਦੇ ਬੱਚੇ ਵੀ ਧਿਆਨ ਨਾਲ ਪੜ੍ਹ ਲੈਣਗੇ। ਅਸੀਂ ਤਾਂ ਅਨਪੜ੍ਹ ਹੈਗੇ ਹਾਂ ਜੀ।
ਤੁਸੀਂ ਬਿਲਕੁਲ ਅਨਪੜ੍ਹ ਹੋ?
ਹਾਂਜੀ, ਪੰਜ ਪੜ੍ਹੇ ਹਾਂ ਹਰਿਆਣੇ 'ਚ ਜੀ।
ਅੱਛਾ।
ਹਿੰਦੀ, ਇੱਥੇ ਹਿੰਦੀ ਤਾਂ ਪਿੱਛੋਂ ਲੱਗਦੀ ਹੈ ਜੀ, ਪੰਜਾਬੀ ਲੱਗਦੀ ਹੈ।
ਅੱਛਾ।
ਹਾਂਜੀ।
ਤੁਸੀਂ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਅਸੀਂ ਜੀ ਤਿੰਨ ਹੀ ਮੈਂਬਰ ਹਾਂ ਜੀ। ਦੋ ਮੇਰੇ ਬੇਟੀਆਂ ਜੀ, ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਜੀ।
ਕਦੋਂ?
ਮੇਰਾ ਨਾਮ ਹਰਪ੍ਰੀਤ ਕੌਰ।
ਓਕੇ, ਤੁਹਾਡੇ ਤੋਂ ਛੋਟੇ ਆ ਸਿਸਟਰ?
ਹਾਂਜੀ, ਮੈਥੋਂ 2 ਸਾਲ ਛੋਟੀ ਹੈ ਜੀ।
ਅੱਛਾ, ਕਿੰਨੀ ਕੁ ਮਿਹਨਤ ਕਰਦੀ ਸੀ ਇਹ ਪੜ੍ਹਾਈ ਲਿਖਾਈ ਲਈ?
ਇਹ ਬਹੁਤ ਮਿਹਨਤ ਕਰਦੀ ਹੈ ਜੀ ਸਟਾਰਟਿੰਗ ਤੋਂ ਹੀ। ਮਤਲਬ ਇਹਦਾ ਮਤਲਬ ਇਹ ਕਦੇ ਵੀ ਸੈਕਿੰਡ ਨਹੀਂ ਆਈ, ਹਮੇਸ਼ਾ ਤੋਂ ਫਸਟ ਆਉਂਦੀ ਆ। ਤੇ ਇਸ ਸਾਲ ਇਹਨੇ ਵੈਸੇ ਵੀ ਜ਼ਿਆਦਾ ਮਿਹਨਤ ਕੀਤੀ ਸੀ, ਇਹਨੂੰ ਪਤਾ ਸੀ ਵੀ ਬੋਰਡ ਦੀ ਕਲਾਸ ਹੈ। ਮਤਲਬ ਇਹ ਸਟਾਰਟਿੰਗ ਸਾਲ ਦੇ ਪਹਿਲੇ ਦਿਨ ਤੋਂ ਹੀ ਬਹੁਤ ਵਧੀਆ ਪੜ੍ਹਦੀ ਸੀਗੀ। ਹਾਂਜੀ।
ਇਹ ਅੱਜ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ ਹੈ।
ਹਾਂਜੀ।
ਕਿੰਨੇ ਪਰਸੈਂਟ ਨੰਬਰ ਆਏ ਆ?
99% ਨੰਬਰ ਆਏ ਆ, 594।
ਓਕੇ।
594। ਤੇ 6 ਨੰਬਰ ਹੀ ਘੱਟ ਆ, ਬਸ 1% ਹੀ ਘੱਟ ਹੈ ਮਤਲਬ।
ਠੀਕ ਹੈ। ਇਹ ਤੁਹਾਡੀ ਸਿਸਟਰ ਆ, ਤੁਸੀਂ ਵੀ ਇਹਨੂੰ ਪੜ੍ਹਾਉਣ ਲਿਖਾਈ 'ਚ ਕੋਆਪਰੇਟ ਕਰਦੇ ਹੋਗੇ, ਸਹਿਯੋਗ ਦਿੰਦੇ?
ਹਾਂਜੀ, ਮਤਲਬ ਜਿਹੜਾ ਕੁਛ ਨਹੀਂ ਸਮਝ ਆਉਂਦਾ ਸੀ, ਮੈਂ ਸਮਝਾ ਦਿੰਦੀ ਹੁੰਦੀ ਸੀਗੀ। ਤੇ ਵੈਸੇ ਤਾਂ ਇਹ ਖੁਦ ਹੀ ਬਹੁਤ ਵਧੀਆ ਪੜ੍ਹਦੀ ਆ।
ਠੀਕ ਹੈ।
ਦੀਪ ਕੌਰ।
ਬੇਟਾ, ਤੁਸੀਂ ਜ਼ਿਲ੍ਹੇ ਫਾਜ਼ਿਲਕਾ 'ਚ ਟੌਪ ਕੀਤਾ ਹੈ, ਤੁਸੀਂ ਜਿਸ ਘਰ 'ਚ ਬਿਲੋਂਗ ਕਰਦੇ ਹੋ, ਛੋਟਾ ਜਿਹਾ ਪਰਿਵਾਰ ਆ, ਗਰੀਬ ਪਰਿਵਾਰ ਆ, ਤੁਸੀਂ ਇੰਨੀ ਮਿਹਨਤ ਕੀਤੀ, ਤੁਸੀਂ ਕਿਵੇਂ ਇਹਦੇ ਲਈ ਕਿਹਨੂੰ ਸਮਝਦੇ ਹੋ ਵੀ ਇਸ ਲਈ ਮਿਹਨਤ ਦੇ ਵਿੱਚ ਕਿਹਦਾ ਕਿਹਦਾ ਸਹਿਯੋਗ?
ਸਾਡੇ ਟੀਚਰਾਂ ਦਾ ਤੇ ਮੇਰੀ ਭੈਣ ਦਾ।
ਅੱਛਾ, ਅੱਜ ਤੁਸੀਂ ਬਣਨਾ ਕੀ ਚਾਹੁੰਦੇ ਹੋ ਪੜ੍ਹ ਲਿਖ ਕੇ?
ਟੀਚਰ।
ਟੀਚਰ ਬਣਨਾ ਚਾਹੁੰਦੇ ਹੋ?
ਹਾਂਜੀ।
Very good. ਤੇ ਬੇਟਾ ਕਿੰਨੀ ਕੁ ਮਿਹਨਤ ਕਰਦੇ ਸੀ, ਕਿੰਨਾ ਪੜ੍ਹਦੇ ਹੁੰਦੇ ਸੀ?
ਸਾਰਾ ਸਾਲ ਹੀ ਪੜ੍ਹੇ ਸੀ, ਪੇਪਰਾਂ ਤੋਂ ਪਹਿਲਾਂ ਵੀ ਪੜ੍ਹੇ ਸੀ ਵਾਹਵਾ।
ਅੱਛਾ, ਉਹ ਓਵਰ ਟਾਈਮ ਵੀ ਲਾਉਂਦੇ ਸੀਗੇ?
ਹਾਂ, 10 ਵਜੇ ਤੱਕ ਪੜ੍ਹਦੀ ਹੁੰਦੀ ਸੀ।
10 ਵਜੇ ਤੱਕ ਪੜ੍ਹਦੀ ਸੀ ਜੀ।
ਰਾਤ ਦੀ?
ਹਾਂਜੀ।
ਠੀਕ ਹੈ। ਘਰ ਦਾ ਕੰਮ ਵੀ ਮੰਮਾ ਨਾਲ ਕਰਾਉਂਦੇ ਹੋਗੇ, ਸਹਿਯੋਗ ਕਰਦੇ ਸੀ?
ਹਾਂਜੀ।
ਹਾਂਜੀ, ਧਾਰ ਵੀ ਕੱਢਦੀਆਂ ਜੀ।
ਹੈਂ?
ਧਾਰ ਵੀ ਕੱਢਦੀਆਂ ਇਹ। ਹਾਂਜੀ।
ਘਰ ਵੀ ਕੱਢਦੀਆਂ?
ਹਾਂਜੀ, ਮੈਂ ਕੱਪੜੇ ਬਣਾਉਣੀ।
ਤੁਸੀਂ ਕੱਪੜੇ ਬਣਾਉਂਦੇ ਹੋ?
ਹਾਂਜੀ, ਥੋੜੇ ਬਹੁਤੇ ਬਣਾ ਲੈਂਦੇ, ਬਾਕੀ ਸਾਰਾ ਨੀਰਾ ਚਾਰਾ ਪਾਉਣੇ। ਇਹ ਧਾਰ ਵੀ ਕੱਢਦੀਆਂ ਜੀ।
ਘਰ ਵੀ ਕੱਢਦੀਆਂ?
ਹਾਂਜੀ।